ਇਨਫੋਰਮੇਸ਼ਨ ਮਿਲੀ ਸੀ, ਇੱਥੇ ਸ਼ਹਿਰ ਦੇ ਵਿੱਚ ਐਸਐਲ ਬਾਬਾ ਕਾਲਜ ਹੈ, ਉਹਦੇ ਬਾਹਰ ਕੋਈ ਫਾਇਰ ਹੋਏ ਨੇ ਜੀ। ਤੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਰਸਤੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ, ਉਹਨਾਂ ਨੇ ਫਾਇਰ ਕੀਤਾ ਤੇ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਏ। ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭੱਜਣ ਵਾਲਾ ਕੌਣ ਸੀ, ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਹਾਂ ਤੇ ਅੱਗੇ ਤਫਤੀਸ਼ ਕਰਕੇ ਅੱਗੇ ਦੱਸਦੇ ਹਾਂ।
ਇਹ ਵੀ ਨਹੀਂ, ਇਹ ਆਹ ਪਿਸਤੌਲ ਇਹਦੇ ਕੋਲ ਸਿੱਧਾ।
ਕੱਢ ਲਿਆ ਉਹਨੇ। ਇਹ
ਇਹਦਾ ਮੂੰਹ ਨਹੀਂ ਲੱਭਾ।
ਪਹਿਲਾਂ ਹੱਥ ਪਾਈ ਹੋਈ ਹੈ। ਉਹ ਤੁਹਾਡੀ ਬਣੀ ਕਿੰਨੇ ਬੰਦੇ ਉਹ?
ਉਹ ਗਲੀ 'ਚ ਵੜ ਗਏ ਆ।
ਹਾਂ।
ਹਾਂ।
ਇਹ ਬਾਅਦ ਚ ਆਉਣਗੇ ਬਾਅਦ ਚ।
ਆਹ ਪਿਸਤੌਲ।
ਇਹ ਉਹ ਦੋ ਹੀ ਪਿਸਤੌਲ।
ਦੋ ਬੰਦਿਆਂ ਕੋਲ ਤੇ ਹੈ ਹੀ ਆ। ਤੀਜਾ।
ਉਹ ਹੀ ਦੋ।
ਤੀਜਾ।
ਤਿੰਨ ਤਿੰਨ ਚਾਰ ਜਣੇ ਕੋਈ।
ਤਿੰਨ ਪਿਸਤਲ।
ਉਹ ਚੱਪਲਾਂ, ਉਹ ਚੱਪਲਾਂ ਛੱਡ ਗਈ, ਉਹ ਚੱਪਲਾਂ ਪੈਦਲ ਭੱਜੇ, ਮੋਟਰਸਾਈਕਲ ਨਾਲ ਚਲਾ ਗਏ। ਉਹ ਤਿੰਨ ਚਾਰ ਜਣੇ ਨੇ ਤੇ
ਕਿੱਥੇ ਸੀ?
ਬਾਹਰੋਂ ਦੌੜ।
ਗੋਲੀ ਦਾ ਕੋਈ ਖੂਫ ਨਹੀਂ ਹੈਗਾ।
ਤੇ ਚਾਰ ਜਣੇ ਸੀ, ਚਾਰ ਪੰਜ ਜਣੇ, ਤਿੰਨਾਂ ਕੋਲ ਰਿਵਾਲਵਰਾਂ ਸੀ, ਤਿੰਨ ਚਾਰ ਕੋਲ ਉਹਨਾਂ ਨੇ ਗੋਲੀਆਂ ਚਲਾਈਆਂ। ਤਿੰਨ ਕਿੰਨੇ ਫਾਇਰ ਕੱਢੇ ਆ? ਸਾਜਨ ਅਗਰਵਾਲ।
ਸਾਜਨ ਜੀ, ਕੀ ਦੇਖਿਆ ਤੇ ਕੀ ਹੋਇਆ?
ਨਹੀਂ, ਮੈਂ ਦੇਖਿਆ ਨਹੀਂ ਜੀ, ਮੈਂ ਘਰੋਂ ਆਇਆ, ਮੈਨੂੰ ਘਰੋਂ ਮੈਡਮ ਹੋਣਾ ਨੇ ਮੈਨੂੰ ਕਿਹਾ ਬਾਹਰ ਗੋਲੀਆਂ ਚੱਲਦੀਆਂ ਪਈਆਂ। ਉਹ ਸਾਹਮਣੇ ਕਲੋਨੀ 'ਚ ਕੋਠੀ 'ਚ ਬਿਲਕੁਲ ਸਾਹਮਣੇ ਮੁੰਡਾ ਇੱਕ ਵੜ ਗਿਆ ਆਪਣੀ ਜਾਨ ਬਚਾਉਣ ਵਾਸਤੇ। ਮੈਂ ਉਹਨੂੰ ਕਿਹਾ, ਮੈਂ ਭਾਈ ਸਾਹਿਬ ਤੁਸੀਂ ਕੌਣ ਹੋ? ਕਹਿੰਦੇ ਮੇਰੇ ਉੱਪਰ ਝਗੜਾ ਹੋਇਆ, ਮੇਰੇ ਉੱਪਰ ਗੋਲੀਆਂ ਚਲਾਈਆਂ ਜੀ। ਅਸੀਂ ਬਾਹਰ ਆਏ ਤੇ ਇੱਕ ਖੋਲ ਇੱਥੇ ਪਿਆ ਦਾ ਸੀ, ਚੱਪਲਾਂ ਇੱਥੇ ਪਈਆਂ ਦੀਆਂ ਸੀ ਤੇ ਪੇਰੈਂਟਸ ਜਿੰਨੇ ਲੰਘਦੇ ਸਭ ਦਹਿਸ਼ਤ ਦਾ ਮਾਹੌਲ ਬਣਿਆ ਦਾ ਕਿ ਐਡੀ ਭੀੜ ਭੜੱਕੇ ਇਲਾਕੇ 'ਚ ਗੋਲੀਆਂ ਚਲਾਉਣੀਆਂ ਕਰਨੀਆਂ ਤੇ ਬੜਾ ਔਖਾ ਕੰਮ ਹੈ ਜੀ।
ਕਿੱਦਾਂ ਕਿ ਸਮਝਦੇ ਹੋ ਕਿ ਬੱਚਿਆਂ ਦਾ ਇੱਥੇ ਛੁੱਟੀ ਹੋ ਗਈ ਆ, ਜੇ ਕਿਤੇ ਗੋਲੀ ਕਿਸੇ ਬੱਚੇ ਨੂੰ ਲੱਗ
ਇਹ ਨੁਕਸਾਨ ਹੀ ਸੀ ਜੀ, ਬਹੁਤ ਵੱਡਾ ਨੁਕਸਾਨ ਸੀ। ਇੱਕ ਉਹਨਾਂ ਨੇ ਇੱਥੇ ਗੋਲੀ ਚਲਾਈ, ਇੱਕ ਸਿੱਧੇ ਚਲਾਈ ਹੈ ਗੋਲੀ, ਤੇ ਕਿਤੇ ਵੀ ਜੇ ਕੁਝ ਵੀ ਹੋ ਸਕਦਾ ਜੀ।
ਕੀ ਲੱਗਦਾ ਇਹ ਕਾਲਜ ਦੇ ਨੌਜਵਾਨ ਹੋ ਸਕਦੇ ਕਿ ਜਾਂ ਆਊਟਸਾਈਡਰ?
ਦੇਖੋ, ਮੈਂ ਤੇ ਬੱਚੇ ਮੁੰਡੇ ਨਹੀਂ ਦੇਖੇ। ਮੈਂ ਜਿਹੜਾ ਮੁੰਡਾ ਵੇਖਿਆ ਉਹ ਭੱਜ ਗਿਆ ਮਗਰੋਂ ਕਿ ਰਸ਼ ਜ਼ਿਆਦਾ ਪੈ ਰਿਹਾ, ਉਹ ਆਪਣਾ ਪਿੱਛੋਂ ਕੰਧ ਟੱਪ ਕੇ ਭੱਜ ਗਿਆ। ਜਿਹੜੇ ਮਾਰਨ ਵਾਲੇ ਉਹ ਇੱਧਰ ਭੱਜ ਗਏ ਆ ਜੀ।
ਮਾਰਨ ਵਾਲੇ ਕਿੰਨੇ ਬੰਦੇ?
ਇਹ ਰਿਕਸ਼ਾ ਵਾਲੇ ਕਹਿੰਦੇ ਤਿੰਨ ਚਾਰ ਜਣੇ ਸੀ।
ਤੇ ਗੋਲੀਆਂ ਕਿੰਨੀਆਂ ਚੱਲੀਆਂ?
ਤਿੰਨ ਗੋਲੀਆਂ ਕਹਿੰਦੇ ਚਲਾਈਆਂ।
ਕੀ ਜਾਣਕਾਰੀ ਮਿਲੀ ਤੁਹਾਡਾ?
ਹਾਂਜੀ, ਰਘਬੀਰ ਸਿੰਘ ਜੀ ਮੇਰਾ ਨਾਮ।
ਕੀ ਨਾਂ? ਕੀ ਹੋਇਆ, ਕੀ ਵੇਖਿਆ ਤੁਸੀਂ?
ਹੋਇਆ ਇੱਥੇ ਮਹਾਰਾਜ, ਇੱਥੇ ਆਪਾਂ ਖਲੋਤੇ ਆ, ਬੱਚੇ ਮੈਂ ਇੱਥੇ ਹੁੰਦਾ ਲੱਤ ਦਾ, ਠੀਕ ਆ, ਰਕਸ਼ਾ ਮੈਂ ਇੱਥੇ ਲਾਉਣਾ ਵਾ, ਬੱਚੇ ਮੇਰੇ ਇੱਥੇ ਹੀ ਆਉਂਦੇ ਆ।
ਹਾਂ। ਹਾਂ।
ਤੇ ਉਹ ਮੁੰਡੇ ਜਦੋਂ ਆਏ ਤੇ ਪਹਿਲਾਂ ਉਹਨੂੰ ਬੜਾ ਉਹਨਾਂ ਕੁੱਟਿਆ ਕਟਿਆ, ਬੜਾ ਕੁੱਟਿਆ ਉਹਨਾਂ ਨੂੰ। ਉਹ ਮੁੰਡੇ ਅੰਦਰ ਨੂੰ ਭੱਜੇ, ਇਹਨਾਂ ਬਾਅਦ ਤੇ ਕੀਤੇ ਫਾਇਰ ਕੀਤੇ ਮੁੜ ਕੇ।
ਕਿੰਨੇ ਫਾਇਰ ਹੋਏ?
ਹਾਂ ਹਾਂਜੀ,
ਕਿੰਨੀਆਂ ਗੋਲੀਆਂ ਚੱਲੀਆਂ?
ਪਹਿਲਾਂ ਉਹਨਾਂ ਇੱਕ ਗੋਲੀ ਕੱਢੀ, ਦੂਜੀ ਬਾਅਦ 'ਚ ਫੇਰ ਕੱਢੀ, ਆਹ ਤੀਜੀ ਦਾ ਪਤਾ ਨਹੀਂ ਅੱਗੇ ਜਾ ਕੱਢੀ ਉਹਨਾਂ।
ਸਿੱਧੀਆਂ ਮਾਰੀਆਂ ਕਿ ਹਵਾਈ ਫਾਇਰ ਕੀਤੇ?
ਨਹੀਂ, ਏਦਾਂ ਸਿੱਧੀਆਂ ਮਾਰੀਆਂ ਉਹਨਾਂ ਕੇ।
ਕਿੰਨੇ ਜਣੇ ਸੀ ਚਲਾਉਣ ਵਾਲੇ? ਚਲਾਉਣ ਵਾਲੇ ਕਿੰਨੇ?
ਇਹ ਬੰਦਾ ਇੱਕੋ ਹੀ ਚਲਾਉਣ ਵਾਲਾ ਤੇ ਨਾਲ ਹੋਰ ਉਹਦੇ ਬੰਦੇ ਸੀ ਤਿੰਨ।
ਤੇ ਜਿਹਨੂੰ ਜਿੱਤੇ ਮਾਰਦੇ ਪਏ ਸੀ, ਉਹ ਕਰਦਾ ਪਿਆ ਸੀ ਇੱਥੇ ਜਿਹਦੇ ਮਾਰ?
ਹਾਂਜੀ, ਹੁਣ ਉਹ ਇੱਥੇ ਕੁੱਟਾ, ਪਹਿਲਾਂ ਕੁੱਟਣ ਦੇ ਸੀ ਉਹਨੂੰ ਇੱਥੇ।
ਹਾਂ, ਫੇਰ?
ਉਹ ਮੁੰਡੇ ਭੱਜ ਗਏ ਅੰਦਰ ਨੂੰ, ਉਹ ਵੀ ਮੁੰਡੇ ਭੱਜੇ ਮਗਰ।
ਮੂੰਹ ਬੰਨੇ ਦੇ ਸੀ ਉਹਨਾਂ ਨੇ?
ਹਾਂ, ਆਹੋ, ਇੱਕ ਨੇ ਮੂੰਹ ਬੱਧਾ ਰਿਹਾ, ਬਾਕੀਆਂ ਨੇ ਖੁੱਲੇ ਸੀ।
ਮੂੰਹ ਬੰਨੇ ਦੇ ਸੀ? ਕਿੰਨੇ ਜਣੇ ਸੀ ਸਾਰੇ, ਤਿੰਨ ਕਿ ਚਾਰ?
ਚਾਰ ਬੰਦੇ ਸੀ ਉਹ।